ਵਾਸਤੇ ਸਭ ਤੋਂ ਪਹਿਲਾਂ ਕੋਟੀ ਕੋਟੀ ਨਮਨ ਕਰਦੀ ਹਾਂ ਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ Fazilka ਦੇ ਵਿੱਚ ਅੱਜ ਇਹ ਲਾਈਟ ਐਂਡ ਸਾਊਂਡ ਸ਼ੋਅ ਕਰਵਾਇਆ ਗਿਆ। ਤੇ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ ਆਪਣੇ ਸੰਸਕਾਰ ਬਾਰੇ, ਆਪਣੇ ਧਰਮ ਬਾਰੇ ਜਾਣੂ ਕਰਵਾਈਏ। ਤੇ ਅੱਜ ਜਿਹੜਾ ਵਿਖਾਇਆ, ਮੈਂ ਤਾਂ ਬੈਠੀ ਸੀ, ਮੇਰੇ ਇੱਕਦਮ ਰੌਂਗਟੇ ਖੜੇ ਸੀ। ਬਹੁਤ ਵਧੀਆ, ਮਨ ਨੂੰ ਬਹੁਤ ਕੁਛ ਅੱਜ ਸਿੱਖ ਕੇ ਇੱਥੇ ਜਾ ਰਹੇ ਹਾਂ। ਸਮਾਜ ਨੂੰ ਕਿਵੇਂ ਚੰਗਾ ਬਣਾਉਣ ਦੀ ਜਿਹੜੀ ਜਿੰਨੀ ਸਾਡੀ ਕੋਸ਼ਿਸ਼ ਹੋ ਸਕੇਗੀ, ਅਸੀਂ ਕਰਾਂਗੇ। ਤੇ ਗੁਰੂ ਸਾਹਿਬ ਦੀ ਸ਼ਹਾਦਤਾਂ, ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਦੇ ਤੋਂ ਅਸੀਂ ਸਿੱਖ ਕੇ ਜਾ ਰਹੇ ਹਾਂ ਕਿ ਆਪਦੇ ਧਰਮ ਲਈ, ਆਪਦੇ ਸਮਾਜ ਲਈ, ਆਪਦੇ ਪੰਜਾਬ ਲਈ ਕਿਵੇਂ ਅਸੀਂ ਇੱਕ ਹੋ ਕੇ ਅੱਗੇ ਸੇਵਾ ਭਾਵਨਾ ਕਰਕੇ, ਮਨੁੱਖਤਾ ਦੀ ਰਾਖੀ ਕਰਕੇ ਆਪਾਂ ਅੱਗੇ ਵਧਣਾ ਹੈ। ਤੇ ਮੈਂ ਕੋਟੀ ਕੋਟੀ ਨਮਨ ਕਰਦੀ ਹਾਂ ਸਰ ਝੁਕਾ ਕੇ ਸ਼੍ਰੀ guru tegh bahadur ji ਨੂੰ ਤੇ ਸਾਰੇ ਗੁਰੂਆਂ ਨੂੰ, ਗੁਰੂਆਂ ਦੀ ਬਾਣੀ ਨੂੰ, ਜਿਹੜਾ ਸਾਨੂੰ ਇੰਨਾ ਸਮਝਣ ਦਾ, ਇੰਨੇ ਸੰਸਕਾਰ, ਇੰਨਾ ਆਪਦਾ ਸੰਸਕ੍ਰਿਤ ਨੂੰ ਅੱਗੇ ਵਧਾਉਣ ਦਾ।
ਜਿਹੜਾ ਅੱਜ ਦੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਸੀਗਾ, ਇਹਦੇ ਵਿੱਚ ਗੁਰੂ ਸਾਹਿਬਾਨ ਦੀ ਜੀਵਨੀ ਬਾਰੇ ਇੱਕ ਡਾਕੂਮੈਂਟਰੀ ਸੀ, ਜਿਹੜੀ ਕਿ ਬਹੁਤ ਹੀ ਉਤਸ਼ਾਹਜਨਕ ਸੀ। ਜੋ ਸਾਨੂੰ ਸਾਰਿਆਂ ਨੂੰ ਜਿਹੜੀ ਪ੍ਰੇਰਨਾ ਲੈਣੀ ਚਾਹੀਦੀ ਹੈ, ਜੋ ਉਹਨਾਂ ਦੀਆਂ ਸਿੱਖਿਆਵਾਂ ਹੈ, ਉਹ ਸਾਨੂੰ ਆਪਣੇ ਜੀਵਨ ਦੇ ਵਿੱਚ ਅਡਾਪਟ ਕਰਨੀਆਂ ਚਾਹੀਦੀਆਂ, ਤਾਂ ਜੋ ਕਿ ਉਹਨਾਂ ਦਾ ਜਿਹੜਾ ਇੱਕ ਬਹੁਤ ਹੀ ਵਧੀਆ ਕਦਮ ਸੀਗਾ, ਜਿਹੜਾ ਕਿ ਆਉਣ ਵਾਲੀ ਜਨਰੇਸ਼ਨ ਹੈ, ਇਹਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਜਿਹੜੇ ਵੱਡ ਪੁਰਖਾਂ ਦੀਆਂ ਸਾਡੇ ਪ੍ਰਤੀ ਜਿਹੜੀਆਂ ਕੀ ਕੁਰਬਾਨੀਆਂ ਸੀ, ਕਿਵੇਂ ਦੀ ਉਹਨਾਂ ਦੀ ਲਾਈਫ ਸੀਗੀ। ਸੋ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਹੈ ਜਿਹੜੇ, ਉਹ ਸਾਡੇ ਸਮਾਜ ਨੂੰ ਇੱਕ ਬਹੁਤ ਵਧੀਆ ਸੇਧ ਦਿੰਦੇ ਨੇ। ਸੋ ਇਹ ਇਵੈਂਟ ਜਿਨ੍ਹਾਂ ਨੇ ਸਾਰਿਆਂ ਨੇ ਆਰਗੇਨਾਈਜ਼ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਤੁਸੀਂ ਆ ਕੇ ਜਿਹੜਾ ਬੜਾ ਵਧੀਆ ਇਹਨੂੰ ਬੈਠ ਕੇ ਜਿਹੜਾ ਸਾਰਾ ਸੁਣਿਆ, ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ।
ਸੋ ਦੇਣੀ ਚਾਹੀਦੀ ਹੈ, ਕਿਉਂਕਿ ਆਪਣੀ ਨਵੀਂ ਪਨੀਰੀ ਹੈ। ਜਿੰਨੀ ਨਵੀਂ ਪਨੀਰੀ ਇਸ ਵੱਲ ਵਧੇਗੀ, ਉਹ ਆਪਣੇ ਲਈ ਇੱਕ ਲਾਭਦਾਇਕ, ਕਿਉਂਕਿ ਆਪਣੇ ਬੱਚੇ ਜੋ ਗੁਰੂਆਂ ਦੇ ਧਰਮ ਬਾਰੇ ਸਿੱਖਣਗੇ, ਉਹ ਨਸ਼ਿਆਂ ਤੋਂ ਬਚਣਗੇ, ਉਹ ਭੈੜੀਆਂ ਕੁਰੀਤੀਆਂ ਤੋਂ ਬਚਣਗੇ ਤੇ ਉਹਨਾਂ ਦਾ ਜਿਹੜਾ ਜੀਵਨ ਉਹ ਚੰਗਾ ਹੋਏਗਾ। ਇਸ ਕਰਕੇ ਉਹਨਾਂ ਵਾਸਤੇ ਤੇ ਸਭ ਤੋਂ ਵੱਡਮੁੱਲੀ ਜਿਹੜੀ ਦਾਤ ਹੈ ਉਹ।
ਇਹਨਾਂ ਵਾਸਤੇ ਸਭ ਤੋਂ ਪਹਿਲਾਂ ਕੋਟੀ ਕੋਟੀ ਨਮਨ ਕਰਦੀ ਹਾਂ ਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ Fazilka ਦੇ ਵਿੱਚ ਅੱਜ ਇਹ ਲਾਈਟ ਐਂਡ ਸਾਊਂਡ ਸ਼ੋ ਕਰਵਾਇਆ ਗਿਆ। ਤੇ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ ਆਪਣੇ ਸੰਸਕਾਰ ਬਾਰੇ, ਆਪਣੇ ਧਰਮ ਬਾਰੇ ਜਾਣੂ ਕਰਵਾਈਏ। ਤੇ ਅੱਜ ਜਿਹੜਾ ਵਿਖਾਇਆ, ਮੈਂ ਤਾਂ ਬੈਠੀ ਸੀ, ਮੇਰੇ ਇੱਕਦਮ ਰੌਂਗਟੇ ਖੜੇ ਸੀ। ਬਹੁਤ ਵਧੀਆ, ਮਨ ਨੂੰ ਬਹੁਤ ਕੁਝ ਅੱਜ ਸਿੱਖ ਕੇ ਇੱਥੇ ਜਾ ਰਹੇ ਹਾਂ। ਸਮਾਜ ਨੂੰ ਕਿਵੇਂ ਚੰਗਾ ਬਣਾਉਣ ਦੀ ਜਿਹੜੀ ਜਿੰਨੀ ਸਾਡੀ ਕੋਸ਼ਿਸ਼ ਹੋ ਸਕੇਗੀ, ਅਸੀਂ ਕਰਾਂਗੇ। ਤੇ ਗੁਰੂ ਸਾਹਿਬ ਦੀ ਸ਼ਹਾਦਤਾਂ, ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਦੇ ਤੋਂ ਅਸੀਂ ਸਿੱਖ ਕੇ ਜਾ ਰਹੇ ਹਾਂ ਕਿ ਆਪਦੇ ਧਰਮ ਲਈ, ਆਪਦੇ ਸਮਾਜ ਲਈ, ਆਪਦੇ ਪੰਜਾਬ ਲਈ ਕਿਵੇਂ ਅਸੀਂ ਇੱਕ ਹੋ ਕੇ ਅੱਗੇ ਸੇਵਾ ਭਾਵਨਾ ਕਰਕੇ, ਮਨੁੱਖਤਾ ਦੀ ਰਾਖੀ ਕਰਕੇ ਆਪਾਂ ਅੱਗੇ ਵਧਣਾ ਹੈ। ਤੇ ਮੈਂ ਕੋਟੀ ਕੋਟੀ ਨਮਨ ਕਰਦੀ ਹਾਂ ਸਰ ਝੁਕਾ ਕੇ ਸ਼੍ਰੀ guru tegh bahadur ji ਨੂੰ ਤੇ ਸਾਰੇ ਗੁਰੂਆਂ ਨੂੰ, ਗੁਰੂਆਂ ਦੀ ਬਾਣੀ ਨੂੰ, ਜਿਹੜਾ ਸਾਨੂੰ ਇੰਨਾ ਸਮਝਣ ਦਾ, ਇੰਨੇ ਸੰਸਕਾਰ, ਇੰਨਾ ਆਪਦਾ ਸੰਸਕ੍ਰਿਤੀ ਨੂੰ ਅੱਗੇ ਵਧਾਉਣ ਦਾ।
ਜਿਹੜਾ ਅੱਜ ਦੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਸੀਗਾ, ਇਹਦੇ ਵਿੱਚ ਗੁਰੂ ਸਾਹਿਬਾਨ ਦੀ ਜੀਵਨੀ ਬਾਰੇ ਇੱਕ ਡਾਕੂਮੈਂਟਰੀ ਜਿਹੜੀ ਕਿ ਬਹੁਤ ਹੀ ਉਤਸ਼ਾਹਜਨਕ ਸੀ, ਜੋ ਸਾਨੂੰ ਸਾਰਿਆਂ ਨੂੰ ਜਿਹੜੀ ਪ੍ਰੇਰਨਾ ਲੈਣੀ ਚਾਹੀਦੀ ਹੈ, ਜੋ ਉਹਨਾਂ ਦੀਆਂ ਸਿੱਖਿਆਵਾਂ ਹੈ ਉਹ ਸਾਨੂੰ ਆਪਣੇ ਜੀਵਨ ਦੇ ਵਿੱਚ ਅਡਾਪਟ ਕਰਨੀਆਂ ਚਾਹੀਦੀਆਂ ਤਾਂ ਜੋ ਅਸੀਂ ਉਹਨਾਂ ਦਾ ਜਿਹੜਾ ਇੱਕ ਬਹੁਤ ਹੀ ਵਧੀਆ ਕਦਮ ਸੀਗਾ, ਜਿਹੜਾ ਕਿ ਆਉਣ ਵਾਲੀ ਜਨਰੇਸ਼ਨ ਹੈ ਇਹਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਜਿਹੜੇ ਵੱਡ ਪੁਰਖਾਂ ਦੀਆਂ ਸਾਡੇ ਪ੍ਰਤੀ ਜਿਹੜੀਆਂ ਕੀ ਕੁਰਬਾਨੀਆਂ ਸੀ, ਕਿਵੇਂ ਦੀ ਉਹਨਾਂ ਦੀ ਲਾਈਫ ਸੀਗੀ। ਸੋ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਹੈ ਜਿਹੜੇ ਉਹ ਸਾਡੇ ਸਮਾਜ ਨੂੰ ਇੱਕ ਬਹੁਤ ਵਧੀਆ ਸੇਧ ਦਿੰਦੇ ਨੇ। ਸੋ ਇਹ ਇਵੈਂਟ ਜਿਨ੍ਹਾਂ ਨੇ ਸਾਰਿਆਂ ਨੇ ਆਰਗੇਨਾਈਜ਼ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਤੁਸੀਂ ਆ ਕੇ ਜਿਹੜਾ ਬੜਾ ਵਧੀਆ ਇਹਨੂੰ ਬੈਠ ਕੇ ਜਿਹੜਾ ਸਾਰਾ ਸੁਣਿਆ, ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ।
ਸੇਧ ਦੇਣੀ ਚਾਹੀਦੀ ਹੈ, ਕਿਉਂਕਿ ਆਪਣੀ ਨਵੀਂ ਪਨੀਰੀ ਹੈ, ਜਿੰਨੀ ਨਵੀਂ ਪਨੀਰੀ ਇਸ ਵੱਲ ਵਧੇਗੀ ਉਹ ਆਪਣੇ ਲਈ ਇੱਕ ਲਾਭਦਾਇਕ, ਕਿਉਂਕਿ ਆਪਣੇ ਬੱਚੇ ਜੇ ਗੁਰੂਆਂ ਦੇ ਧਰਮ ਬਾਰੇ ਸਿੱਖਣਗੇ, ਉਹ ਨਸ਼ਿਆਂ ਤੋਂ ਬਚਣਗੇ, ਉਹ ਭੈੜੀਆਂ ਕੁਰੀਤੀਆਂ ਤੋਂ ਬਚਣਗੇ ਤੇ ਉਹਨਾਂ ਦਾ ਜਿਹੜਾ ਜੀਵਨ ਉਹ ਚੰਗਾ ਹੋਏਗਾ। ਇਸ ਕਰਕੇ ਉਹਨਾਂ ਵਾਸਤੇ ਤੇ ਸਭ ਤੋਂ ਵੱਡਮੁੱਲੀ ਜਿਹੜੀ ਦਾਤ ਹੈ ਉਹ।
ਇਹਨਾਂ ਵਾਸਤੇ ਸਭ ਤੋਂ ਪਹਿਲਾਂ ਕੋਟੀ ਕੋਟੀ ਨਮਨ ਕਰਦੀ ਹਾਂ ਤੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਜਿਹੜਾ Fazilka ਦੇ ਵਿੱਚ ਅੱਜ ਇਹ ਲਾਈਟ ਐਂਡ ਸਾਊਂਡ ਸ਼ੋ ਕਰਵਾਇਆ ਗਿਆ। ਤੇ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ ਆਪਣੇ ਸੰਸਕਾਰ ਬਾਰੇ, ਆਪਣੇ ਧਰਮ ਬਾਰੇ ਜਾਣੂ ਕਰਵਾਈਏ। ਤੇ ਅੱਜ ਜਿਹੜਾ ਵਿਖਾਇਆ, ਮੈਂ ਤਾਂ ਬੈਠੀ ਸੀ, ਮੇਰੇ ਇੱਕਦਮ ਰੌਂਗਟੇ ਖੜੇ ਸੀ। ਬਹੁਤ ਵਧੀਆ, ਮਨ ਨੂੰ ਬਹੁਤ ਕੁਝ ਅੱਜ ਸਿੱਖ ਕੇ ਇੱਥੇ ਜਾ ਰਹੇ ਹਾਂ। ਸਮਾਜ ਨੂੰ ਕਿਵੇਂ ਚੰਗਾ ਬਣਾਉਣ ਦੀ ਜਿਹੜੀ ਜਿੰਨੀ ਸਾਡੀ ਕੋਸ਼ਿਸ਼ ਹੋ ਸਕੇਗੀ, ਅਸੀਂ ਕਰਾਂਗੇ। ਤੇ ਗੁਰੂ ਸਾਹਿਬ ਦੀ ਸ਼ਹਾਦਤਾਂ, ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹਦੇ ਤੋਂ ਅਸੀਂ ਸਿੱਖ ਕੇ ਜਾ ਰਹੇ ਹਾਂ ਕਿ ਆਪਦੇ ਧਰਮ ਲਈ, ਆਪਦੇ ਸਮਾਜ ਲਈ, ਆਪਦੇ ਪੰਜਾਬ ਲਈ ਕਿਵੇਂ ਅਸੀਂ ਇੱਕ ਹੋ ਕੇ ਅੱਗੇ ਸੇਵਾ ਭਾਵਨਾ ਕਰਕੇ, ਮਨੁੱਖਤਾ ਦੀ ਰਾਖੀ ਕਰਕੇ ਆਪਾਂ ਅੱਗੇ ਵਧਣਾ ਹੈ। ਤੇ ਮੈਂ ਕੋਟੀ ਕੋਟੀ ਨਮਨ ਕਰਦੀ ਹਾਂ ਸਰ ਝੁਕਾ ਕੇ ਸ਼੍ਰੀ guru tegh bahadur ji ਨੂੰ ਤੇ ਸਾਰੇ ਗੁਰੂਆਂ ਨੂੰ, ਗੁਰੂਆਂ ਦੀ ਬਾਣੀ ਨੂੰ, ਜਿਹੜਾ ਸਾਨੂੰ ਇੰਨਾ ਸਮਝਣ ਦਾ, ਇੰਨੇ ਸੰਸਕਾਰ, ਇੰਨਾ ਆਪਦਾ ਸੰਸਕ੍ਰਿਤੀ ਨੂੰ ਅੱਗੇ ਵਧਾਉਣ ਦਾ।
ਜਿਹੜਾ ਅੱਜ ਦੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਸੀਗਾ, ਇਹਦੇ ਵਿੱਚ ਗੁਰੂ ਸਾਹਿਬਾਨ ਦੀ ਜੀਵਨੀ ਬਾਰੇ ਇੱਕ ਡਾਕੂਮੈਂਟਰੀ ਜਿਹੜੀ ਕਿ ਬਹੁਤ ਹੀ ਉਤਸ਼ਾਹਜਨਕ ਸੀ, ਜੋ ਸਾਨੂੰ ਸਾਰਿਆਂ ਨੂੰ ਜਿਹੜੀ ਪ੍ਰੇਰਨਾ ਲੈਣੀ ਚਾਹੀਦੀ ਹੈ, ਜੋ ਉਹਨਾਂ ਦੀਆਂ ਸਿੱਖਿਆਵਾਂ ਹੈ ਉਹ ਸਾਨੂੰ ਆਪਣੇ ਜੀਵਨ ਦੇ ਵਿੱਚ ਅਡਾਪਟ ਕਰਨੀਆਂ ਚਾਹੀਦੀਆਂ ਤਾਂ ਜੋ ਕਿ ਉਹਨਾਂ ਦਾ ਜਿਹੜਾ ਇੱਕ ਬਹੁਤ ਹੀ ਵਧੀਆ ਕਦਮ ਸੀਗਾ, ਜਿਹੜਾ ਕਿ ਆਉਣ ਵਾਲੀ ਜਨਰੇਸ਼ਨ ਹੈ ਇਹਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਜਿਹੜੇ ਵੱਡ ਪੁਰਖਾਂ ਦੀਆਂ ਸਾਡੇ ਪ੍ਰਤੀ ਜਿਹੜੀਆਂ ਕੀ ਕੁਰਬਾਨੀਆਂ ਨੇ, ਕਿਵੇਂ ਦੀ ਉਹਨਾਂ ਦੀ ਲਾਈਫ ਸੀਗੀ। ਸੋ ਇਸ ਤਰ੍ਹਾਂ ਦੇ ਜਿਹੜੇ ਇਵੈਂਟ ਹੈ ਜਿਹੜੇ ਉਹ ਸਾਡੇ ਸਮਾਜ ਨੂੰ ਇੱਕ ਬਹੁਤ ਵਧੀਆ ਸੇਧ ਦਿੰਦੇ ਨੇ। ਸੋ ਇਹ ਇਵੈਂਟ ਜਿਨ੍ਹਾਂ ਨੇ ਸਾਰਿਆਂ ਨੇ ਆਰਗੇਨਾਈਜ਼ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਤੁਸੀਂ ਆ ਕੇ ਜਿਹੜਾ ਬੜਾ ਵਧੀਆ ਹੈ ਬੈਠ ਕੇ ਜਿਹੜਾ ਸਾਰਾ ਸੁਣਿਆ, ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ।
ਸੇਧ ਦੇਣੀ ਚਾਹੀਦੀ ਹੈ, ਕਿਉਂਕਿ ਆਪਣੀ ਨਵੀਂ ਪਨੀਰੀ ਹੈ, ਜਿੰਨੀ ਨਵੀਂ ਪਨੀਰੀ ਇਸ ਵੱਲ ਵਧੇਗੀ ਉਹ ਆਪਣੇ ਲਈ ਇੱਕ ਲਾਭਦਾਇਕ, ਕਿਉਂਕਿ ਆਪਣੇ ਬੱਚੇ ਜੋ ਗੁਰੂਆਂ ਦੇ ਧਰਮ ਬਾਰੇ ਸਿੱਖਣਗੇ, ਉਹ ਨਸ਼ਿਆਂ ਤੋਂ ਬਚਣਗੇ, ਉਹ ਭੈੜੀਆਂ ਕੁਰੀਤੀਆਂ ਤੋਂ ਬਚਣਗੇ ਤੇ ਉਹਨਾਂ ਦਾ ਜਿਹੜਾ ਜੀਵਨ ਉਹ ਚੰਗਾ ਹੋਏਗਾ। ਇਸ ਕਰਕੇ ਉਹਨਾਂ ਵਾਸਤੇ ਤੇ ਸਭ ਤੋਂ ਵੱਡਮੁੱਲੀ ਜਿਹੜੀ ਦਾਤ ਹੈ ਉਹ।